ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ। ਵਲੌਗ ਦੀ ਸ਼ੁਰੂਆਤ ਕਰਨ ਲੱਗੀ ਸੀ, ਮੈਂ ਛੱਤ ਤੇ ਆਈ ਸੀ ਕਾਵਾਂ ਨੂੰ ਪਾਣ। ਮੈਂ ਕਿਹਾ ਚਲੋ ਤੁਹਾਡੇ ਨਾਲ ਵਲੌਗ ਦੀ ਸ਼ੁਰੂਆਤ ਕਰਦੇ ਹਾਂ ਤੇ ਗਾਇਸ ਤੁਹਾਨੂੰ ਦਿਖਾਉਂਦੀ ਹਾਂ ਮੈਂ। ਆਹ ਦੇਖੋ, ਤੁਸੀਂ ਬਹੁਤ ਧਿਆਨ ਨਾਲ ਦੇਖੋ ਕਿ ਬਹੁਤ ਸੋਹਣਾ ਫਰੂਟ ਆਇਆ ਹੋਇਆ ਐਤਕੀ ਵਾਹਿਗੁਰੂ ਦੀ ਕਿਰਪਾ ਨਾਲ। ਔਰ ਕੁਛ ਤਾਂ ਓਲਿਆਂ ਦੀ ਵਜ੍ਹਾ ਨਾਲ ਝੜ ਝੁੜ ਗਿਆ, ਬੜੇ ਪਰੇਸ਼ਾਨ ਹੋ ਗਈ ਮੈਂ। ਆਹ ਦੇਖੋ ਕਿੰਨਾ ਸੋਹਣਾ ਫਰੂਟਿੰਗ ਆਈ ਹੋਈ ਐਤਕੀ। ਇਹ ਨਿੰਬੂ ਦਾ ਬੂਟਾ ਹੈ ਜੀ ਸਾਡਾ। ਆਹ ਦੇਖੋ, ਤੁਹਾਨੂੰ ਦਿਖ ਰਿਹਾ ਹੋਣਾ ਨਾ, ਕਿੰਨਾ ਸੋਹਣਾ ਛੋਟੇ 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 ਕਿੰਨੇ ਸੋਹਣੇ ਫਲ ਆਇਆ ਹੈ। ਬਹੁਤ ਸੋਹਣੇ ਫਲਾਵਰਿੰਗ ਹੋਈ ਹੋਈ ਇਹਦੀ। ਤੇ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਜਦੋਂ ਕੋਈ ਕਹਿੰਦੇ ਹੁੰਦੇ ਨੇ ਆਪਣੀ ਮਿਹਨਤ ਦਾ ਫਲ ਆਉਂਦਾ ਹੈ ਨਾ, ਬਹੁਤ ਖੁਸ਼ੀ ਜਿਹੀ ਹੁੰਦੀ ਹੈ। ਬਾਕੀ ਦੇਖਦੇ ਹਾਂ ਜੀ ਕਿੰਨਾ ਕੁ ਫਰੂਟ ਰਹਿੰਦਾ ਇਹਦਾ, ਕਿੰਨਾ ਕੁ ਝੜਦਾ ਹੈ। ਤੇ ਫਿਲਹਾਲ ਤੇ ਬਹੁਤ ਹੀ ਸੋਹਣਾ ਲੱਗ ਰਿਹਾ। ਟੱਚ ਵੁੱਡ, ਵਾਹਿਗੁਰੂ ਦੀ ਕਿਰਪਾ ਨਾਲ ਬਸ ਇਹਨੂੰ ਨਜ਼ਰ ਨਾ ਲੱਗੇ। ਕਹਿੰਦੇ ਹੁੰਦੇ ਨੇ ਆਪਣੀ ਨਜ਼ਰ ਬਹੁਤ ਜਲਦੀ ਲੱਗਦੀ ਹੈ, ਹੈ ਨਾ ਜੀ। ਤੇ ਬਾਕੀ ਦੇਖਦੇ ਹਾਂ ਜੀ। ਔਰ ਦੇਖਿਓ ਮੱਖੀਆਂ ਕਿੱਦਾਂ ਇਹਨਾਂ ਨੂੰ ਜਿਹੜੀਆਂ ਰਸ ਬਣਾਉਂਦੀਆਂ ਨਾ ਮਧੂ ਮੱਖੀਆਂ, ਬਹੁਤ ਸਾਰੀਆਂ ਲੱਗੀਆਂ ਹੋਈਆਂ ਨੇ। ਤੇ ਸਵੇਰ ਹੋ ਚੁੱਕੀ ਸੀ, ਮੈਂ ਸਵੇਰ ਦੀ ਨਾਲੇ ਸ਼ੁਰੂਆਤ ਕਰਦੀ ਹਾਂ ਵਲੌਗ ਦੀ। ਤੇ ਇੱਧਰ ਲੱਗੇ ਹੋਏ ਸੀ, ਆ ਦੇਖ ਲਓ ਤੁਸੀਂ, ਤੁਲਸਾ ਮਾਈ ਲੱਗੀ ਹੋਈ ਹੈ ਤੇ ਮੇਰੇ ਆ ਲੱਗਿਆ ਹੋਇਆ ਕੜੀ ਪੱਤਾ, ਬਹੁਤ ਵਧੀਆ। ਇਹ ਜਿਵੇਂ ਵਾਲਾਂ ਵੂਲਾਂ ਦੇ ਕੰਮ ਵੀ ਆਉਂਦਾ ਤੇ ਮੈਂ ਤੜਕਾ ਲਾਉਣ ਦੇ ਕੰਮ ਬਹੁਤ ਲਿਆਂਦੀ ਹੁੰਦੀ ਹਾਂ ਇਹਨੂੰ। ਠੀਕ ਹੈ ਜੀ, ਤਦ ਤੱਕ ਤੁਸੀਂ ਬਣੇ ਰਹੋ। ਬਾਕੀ ਮਿਲਦੀ ਹਾਂ ਤੁਹਾਨੂੰ ਘਰ ਦੇ ਕੰਮਾਂ ਦੇ, ਘਰ ਦੇ ਕੰਮ ਕਰਾਂਗੇ ਜਿਸ ਤਰ੍ਹਾਂ ਵੀ, ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਦੀ ਸ਼ੇਅਰਿੰਗ ਕਰਦੀ ਰਹਾਂਗੀ। ਠੀਕ ਹੈ ਜੀ, ਬਾਕੀ ਬਹੁਤ ਸਾਰਾ ਪਿਆਰ ਦਿੰਦੇ, ਬਹੁਤ ਸਾਰਾ ਧੰਨਵਾਦ ਤੁਹਾਡਾ। ਬਣੇ ਰਹੋ ਗਾਇਸ। ਤੇ ਲਓ ਜੀ, ਇੱਧਰ ਆਪਾਂ ਕੋਠੇ ਤੋਂ ਆਏ ਸੀ, ਆਪਣੀ ਸਾਫ਼ ਸਫਾਈ ਕਰ ਲਈ, ਠੀਕ ਹੈ ਜੀ। ਬਾਕੀ ਹੁਣ ਰਸੋਈ ਦੇ ਵਿੱਚ ਜੋ ਕੰਮ ਕਰਾਂਗੇ, ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਜਾਵਾਂਗੇ। ਸਭ ਤੋਂ ਪਹਿਲਾਂ ਸਾਡਾ ਇਹ ਕੰਮ ਨਿਬੜ ਜੇ। ਬਾਕੀ ਸਾਰੀਆਂ ਭੈਣਾਂ ਅੱਗੇ ਰਿਕਵੈਸਟ ਕਰਾਂਗੀ, ਪਲੀਜ਼ ਮੇਰੀ ਵੀਡੀਓ ਨੂੰ ਜਿਹੜਾ ਮੈਨੂੰ ਬਹੁਤ ਸਾਰਾ ਪਿਆਰ ਕਰਦੀਆਂ, ਸਭ ਤੋਂ ਪਹਿਲਾਂ ਉਹਨਾਂ ਨੂੰ ਬਹੁਤ ਸਾਰਾ ਪਿਆਰ, ਠੀਕ ਹੈ ਜੀ। ਤੇ ਮੇਰੀ ਵੀਡੀਓ ਨੂੰ ਫੁੱਲ ਵੀ ਵਾਚ ਕਰਿਆ ਕਰੋ। ਤੇ ਸੰਧੂ ਸਿਸਟਰ, ਮੈਂ ਤੁਹਾਨੂੰ ਇੱਕ ਕੁਐਸਚਨ ਪੁੱਛਣਾ ਚਾਹੁੰਦੀ ਹਾਂ, ਤੁਸੀਂ ਮੇਰੀ ਵੀਡੀਓ ਦੇਖਦੇ ਹੋ ਤੇ ਮੇਰੇ ਧਿਆਨ ਨਾਲ ਸੁਣਦੇ ਹੋ। ਤੁਸੀਂ ਕਿਹਾ ਨਾ ਮੈਂ ਚੁਟਕੀਆਂ ਨਹੀਂ ਪਾ ਸਕਦੀ, ਮੈਨੂੰ ਪਲੀਜ਼ ਦੱਸਿਓ, ਸ਼ਾਇਦ ਮੈਂ ਕੁਝ, ਮਤਲਬ ਮੈਨੂੰ ਅੱਛਾ ਨਹੀਂ ਲੱਗਿਆ, ਕਿਉਂ ਕਿਹਾ ਤੁਸੀਂ ਜਾਂ ਪਾਉਂਦੇ ਨਹੀਂ ਤੁਹਾਡੇ 'ਚ? ਤੇ ਲੋ ਜੀ, ਇੱਧਰ ਲਿਆਂਦੇ ਸੀ ਆਪਾਂ ਸ਼ਲਗਮ। ਸ਼ਲਗਮ ਤਾਜ਼ੇ ਤਾਜ਼ੇ ਆ, ਮੈਂ ਕਿਹਾ ਚਲੋ ਧੋ ਬਣਾ ਲੈਂਦੇ ਹਾਂ। ਇਹਨਾਂ ਦੀ ਨਾ ਮਿੱਟੀ ਉਤਾਰ ਕੇ ਇਹਨਾਂ ਨੂੰ ਬਿਲਕੁਲ ਵਧੀਆ ਤਰੀਕੇ ਨਾਲ ਆਪਾਂ ਕੱਟ ਲੈਂਦੇ ਹਾਂ, ਠੀਕ ਹੈ ਜੀ। ਫਿਰ ਬਣਾਵਾਂਗੇ ਆਪਾਂ ਸ਼ਲਗਮਾਂ ਦਾ ਸਾਗ। ਤੇ ਲੋ ਜੀ, ਇੱਧਰ ਆਪਣੇ ਕੰਮ ਸਾਰੇ ਨਿਬੜ ਗਏ ਸੀਗੇ ਤੇ ਆਪਾਂ ਬਣਾਉਣ ਲੱਗੇ ਸੀ ਸ਼ਲਗਮਾਂ ਦੀ ਸਬਜ਼ੀ, ਠੀਕ ਹੈ ਜੀ। ਸ਼ਲਗਮ ਕੱਟ ਕੇ ਰੱਖ ਲਏ ਸੀ ਤੇ ਆਹ ਦੇਖੋ ਜੀ, ਸ਼ਲਗਮ ਚੰਗੀ ਤਰ੍ਹਾਂ ਧੋ ਬਣਾ ਕੇ ਨਾ ਇਸ ਤਰ੍ਹਾਂ ਦੇ ਕੱਟ ਲਏ, ਠੀਕ ਹੈ। ਹੁਣ ਇਹਨਾਂ ਨੂੰ ਆਪਾਂ ਕੁੱਕਰ ਦੇ ਵਿੱਚ ਪਾ ਕੇ ਨਾ ਇੱਕ ਸੀਟੀ, ਹਲਕਾ ਜਿਹਾ ਪਾਣੀ ਪਾਣਾ, ਇਹ 'ਚ ਪਾਣੀ ਪਾਉਣ ਦੀ ਜ਼ਰੂਰਤ ਨਹੀਂ ਹੁੰਦੀ ਹੈਗੀ, ਠੀਕ ਹੈ ਜੀ। ਇਹਦੇ 'ਚ ਇੱਕ ਦੋ ਸੀਟੀਆਂ ਮਰਵਾਉਣੀਆਂ, ਬਾਕੀ ਆਪਾਂ ਤਦ ਤੱਕ ਕਰ ਲਾਂਗੇ ਆਪਣਾ ਮਸਾਲਾ ਤਿਆਰ।
ਤੇ ਲਓ, ਇਹਦੀ ਸੀਟੀ ਮਰਵਾ ਲੈਣੀ ਆਪਾਂ। ਇਹ ਵਾਲਾ ਬਣਾਵਾਂਗੇ ਜੀ ਆਪਾਂ ਸਪੈਸ਼ਲ ਸਬਜ਼ੀ, ਜੇਕਰ ਤੁਸੀਂ ਨਹੀਂ ਖਾਧੀ। ਯਾਰ ਪਤਾ ਤੁਹਾਨੂੰ ਕਿ ਇਹ ਜਿਹੜੇ ਸ਼ਲਗਮ ਹੁੰਦੇ ਆ ਬਹੁਤ ਤਾਕਤਵਰ ਤੇ ਬਹੁਤ ਵਧੀਆ ਹੁੰਦੇ ਆ, ਟੇਸਟੀ ਵੀ ਬਹੁਤ ਬਣਦੇ ਆ। ਮੈਨੂੰ ਤੇ ਬਹੁਤ ਪਸੰਦ ਹੈ ਜੀ। ਪਿਛਲੇ ਚ ਰੱਖ ਦਿੰਦੀ ਆ। ਤੇ ਗਾਇਜ਼, ਅੱਜ ਮੈਂ ਤੁਹਾਨੂੰ ਦਿਖਾਵਾਂਗੀ, ਇੱਕ ਮੈਂ ਪੈਕ ਬਣਾਉਣ ਲੱਗੀ ਸੀ। ਅਕਸਰ ਕਰੀ ਅਸੀਂ ਆਪਣੇ ਲਈ ਜਿਵੇਂ ਪੈਕ ਬਣਾਉਂਦੇ ਰਹਿੰਦੇ ਆ ਨਾ, ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਵੀ ਵੀਡੀਓ ਸ਼ੇਅਰ ਕਰਦੀ ਹਾਂ। ਉਹਦੇ ਲਈ ਮੈਂ ਕੀ ਕੁਝ ਲੈਂਦੀ ਹੁੰਦੀ ਆ, ਮੈਂ ਤੁਹਾਡੇ ਨਾਲ ਉਹੀ ਵੀਡੀਓ ਸ਼ੇਅਰ ਕਰੂੰਗੀ, ਠੀਕ ਹੈ ਜੀ। ਦੇਖੋ ਜੀ, ਆਪਾਂ ਦਾਲ ਔਰ ਬਾਜਰਾ ਚੰਗੀ ਤਰ੍ਹਾਂ ਧੋ ਲਿਆ, ਠੀਕ ਹੈ। ਉਸ ਤੋਂ ਬਾਅਦ ਇਹ ਵਾਲੇ ਜਿਹੜੇ ਚਾਵਲ ਹੈ ਨਾ, ਇਹ ਪੱਕ ਜਾਣ। ਤੁਸੀਂ ਦੇਖਣਾ ਜਦ ਤੱਕ ਸਾਡੇ ਐਨ ਚਾਵਲ ਵਧੀਆ ਨਹੀਂ ਪੱਕ ਜਾਂਦੇ, ਜਿਹੜਾ ਇਹਦਾ ਮਾਂਡ ਹੁੰਦਾ ਨਾ, ਆਪਾਂ ਪੰਜਾਬੀ 'ਚ ਇਹਨੂੰ ਪਿੱਛ ਕਹਿ ਦਿੰਦੇ ਆ ਸ਼ਾਇਦ, ਤੇ ਠੀਕ ਹੈ, ਉਹ ਪਾਣੀ ਇਹਦਾ ਜਦ ਤੱਕ ਐਨ ਵਧੀਆ ਤਰੀਕੇ ਨਾਲ ਨਹੀਂ ਹੋ ਜਾਊਗਾ ਨਾ, ਤਦ ਤੱਕ ਆਪਾਂ ਇਹਨਾਂ ਨੂੰ ਲਾਹੁੰਦੇ ਨਹੀਂ ਹੈਗੇ। ਉੱਧਰ ਮੈਂ ਸ਼ਲਗਮ ਉਬਲਣੇ ਰੱਖਤੇ ਸੀ, ਮੈਂ ਕਿਹਾ ਚਲੋ ਸ਼ਲਗਮ ਬਣਾਉਣੇ ਦੀ ਵੀ ਤਿਆਰੀ ਕਰਦੀ ਹਾਂ, ਨਾਲੇ ਮੈਂ ਆਪਣੇ ਫੇਸ ਲਈ ਇਹ ਬਣਾਉਣ ਲੱਗੀ ਸੀ, ਮੈਂ ਕਿਹਾ ਚਲੋ ਤੁਹਾਡੇ ਨਾਲ ਇਹ ਵੀ ਵੀਡੀਓ ਸ਼ੇਅਰ ਕਰਦੀ ਹਾਂ, ਠੀਕ ਹੈ ਜੀ। ਇਹਨੂੰ ਆਪਾਂ ਸਿਮ ਤੇ ਰੱਖ ਲੈਂਦੇ ਹਾਂ। ਤੇ ਲਓ ਜੀ, ਆ ਦੇਖੋ, ਇਹ ਜਿਹੜੇ ਆਪਾਂ ਚਾਵਲ ਬਣੇ ਨਾ, ਇਹਦਾ ਬਿਲਕੁਲ ਆਪਾਂ ਜਿਹੜਾ ਮਾਂਡ ਹੁੰਦਾ ਨਾ, ਜਿਹੜਾ ਪਾਣੀ ਹੁੰਦਾ, ਪੱਕ ਜਾਂਦਾ ਚੰਗੀ ਤਰ੍ਹਾਂ, ਠੀਕ ਹੈ ਜੀ। ਉਹ ਇਹ ਆਪਾਂ ਚੰਗੀ ਤਰ੍ਹਾਂ ਇਹਦੇ 'ਚ ਨਾ ਛਾਣ ਲਾਂਗੇ। ਗੈਸ ਕਰ ਦਈਏ ਬੰਦ। ਆ ਦੇਖੋ, ਠੰਡਾ ਹੋਣ ਤੇ ਨਾ ਗਾੜ੍ਹਾ ਜਿਹਾ ਹੋ ਜਾਊਗਾ, ਠੀਕ ਹੈ ਜੀ। ਆ ਦੇਖੋ, ਠੰਡਾ ਹੋਣ ਤੇ ਬਿਲਕੁਲ ਗਾੜ੍ਹਾ ਜਿਹਾ ਹੋ ਜਾਣਾ। ਇੰਨਾ ਕੁ ਤੁਸੀਂ ਪਾਣੀ ਲੈ ਲੈਣਾ। ਤੇ ਆਹ ਦੇਖੋ ਜੀ, ਇਹ ਆਪਾਂ ਜਿਹੜਾ ਧੋਤੇ ਹੈ ਬਾਜਰਾ ਤੇ ਦਾਲ, ਠੀਕ ਹੈ ਜੀ, ਮਸਰੀ ਦੀ ਦਾਲ ਹੈ। ਇਹਨੂੰ ਆਪਾਂ ਚੰਗੀ ਤਰ੍ਹਾਂ ਪੀਸ ਲੈਂਦੇ ਹਾਂ, ਇਹਦਾ ਵੀ ਆਪਾਂ ਪੇਸਟ ਬਣਾ ਲੈਂਦੇ ਹਾਂ। ਇਹਦੇ ਵਿੱਚ ਹੁਣ ਆਪਾਂ ਸਿਰਫ ਪਾਣਾ ਹੈ ਜੀ ਕੱਚਾ ਦੁੱਧ, ਠੀਕ ਹੈ। ਕੱਚਾ ਦੁੱਧ ਪਾ ਕੇ ਨਾ ਫਿਰ ਆਪਾਂ ਇਹਨੂੰ ਗ੍ਰਾਈਂਡ ਕਰ ਲੈਣਾ, ਬਿਲਕੁਲ ਬਰੀਕ ਜਿਹਾ ਪੀਸ ਲੈਣਾ, ਠੀਕ ਹੈ, ਜਿਵੇਂ ਆਪਾਂ ਤੇ ਲਓ ਜੀ, ਆ ਦੇਖੋ, ਪੀਸਿਆ ਨਹੀਂ ਨਾ, ਚੰਗੀ ਤਰ੍ਹਾਂ ਇਹਨੂੰ ਪੀਹ ਲੈਣਾ, ਬਿਲਕੁਲ ਬਰੀਕ ਜਿਹਾ ਪੀਸਣਾ, ਬਿਲਕੁਲ ਜਿਵੇਂ ਆਪਣੇ ਮੂੰਹ ਤੇ ਲੱਗਣਾ ਨਹੀਂ ਚਾਹੀਦਾ ਵੀ ਚੁੱਭਦਾ ਹੈ ਜਾਂ ਕੁਛ ਹੈ, ਇੰਨਾ ਬਰੀਕ ਜਿਹਾ ਇਹਦਾ ਪੇਸਟ ਬਣਾ ਲੈਣਾ ਆਪਾਂ। ਤੇ ਆ ਲਓ ਜੀ, ਆ ਦੇਖੋ, ਬਿਲਕੁਲ ਆਪਾਂ ਇਹਨੂੰ ਪੀਸ ਲੈਣਾ, ਠੀਕ ਹੈ। ਹੁਣ ਇਹਨੂੰ ਆਪਾਂ ਕਿਸੇ ਕੰਚ ਦੀ ਕੌਲੀ ਦੇ ਵਿੱਚ ਕੱਢ ਲੈਂਦੇ ਆ। ਤੇ ਲਓ ਜੀ, ਕੰਚ ਦੀ ਕੌਲੀ ਦੇ ਵਿੱਚ ਇਹਨੂੰ ਨਾ ਆਪਾਂ ਚੰਗੀ ਤਰ੍ਹਾਂ ਜਿਵੇਂ ਛਾਣਦੇ ਆ ਨਾ, ਇਸ ਤਰ੍ਹਾਂ ਕਰਕੇ ਇਹਨੂੰ ਇਹਦੇ ਵਿੱਚ ਕੱਢ ਕੇ ਛਾਣ ਲਾਂਗੇ, ਠੀਕ ਹੈ ਜੀ। ਇਹਦਾ ਬਿਲਕੁਲ ਜਿਹੜਾ ਰਸ ਜਿਹਾ ਨਾ, ਸਾਰਾ ਆਪਾਂ ਕੱਢ ਲੈਂਦੇ ਹਾਂ ਥੱਲੇ।
ਜੇਕਰ ਤੁਹਾਡੇ ਕੋਲ ਆਟਾ ਮਿਲ ਜੇ ਨਾ, ਤੇ ਤੁਸੀਂ ਆਟਾ ਵੀ ਲੈ ਸਕਦੇ ਹੋ, ਠੀਕ ਹੈ ਜੀ। ਆਹ ਦੇਖੋ, ਨਿਕਲ ਰਿਹਾ ਨਾ, ਥੋੜ੍ਹੀ ਦੇਰ ਲਈ ਆਪਾਂ ਰੱਖ ਲੈਂਦੇ ਹਾਂ। ਤੇ ਲਓ ਜੀ, ਆਹ ਇਹਦਾ ਚੰਗੀ ਤਰ੍ਹਾਂ ਆਪਾਂ ਸਾਰਾ ਸੱਤ ਕੱਢ ਲੈਣਾ, ਠੀਕ ਹੈ ਜੀ। ਇਹਨੂੰ ਇਦਾਂ ਹੀ ਰਹਿਣ ਦਾਂਗੇ ਆਪਾਂ। ਇਹਨੂੰ ਦੁਬਾਰਾ ਵੀ ਤੁਸੀਂ ਪੀਸ ਸਕਦੇ ਹੋ, ਠੀਕ ਹੈ ਜੀ। ਇਹਨੂੰ ਰੱਖ ਦਿੰਦੇ ਆ। ਹੁਣ ਆਪਾਂ ਜਿਹੜਾ ਆਹ ਵਾਲਾ ਮਾਂਡ ਕੱਢਿਆ ਸੀ ਨਾ, ਇਹ ਠੰਡਾ ਹੋ ਗਿਆ, ਫਿਰ ਇਹਨੂੰ ਵੀ, ਇਹ ਵੀ ਤੁਸੀਂ ਵਿੱਚੇ ਪਾ ਲੈਣਾ, ਗਾੜ੍ਹਾ ਜਿਹਾ ਹੋ ਜਾਏਗਾ, ਠੀਕ ਹੈ। ਹੁਣ ਇਹਦੇ ਵਿੱਚ ਇੱਕ ਚਮਚ ਆਪਾਂ ਸਿਰਫ ਰਲਾਣਾ ਜੀ ਬੇਸਣ, ਇੱਕ ਚਮਚ ਤੁਸੀਂ ਬੇਸਣ ਦਾ ਰਲਾ ਸਕਦੇ ਹੋ, ਠੀਕ ਹੈ। ਹੁਣ ਇਹਨੂੰ ਇਦਾਂ ਕਰਕੇ ਘੋਲ ਸਕਦੇ ਆ। ਹਲਕੀ ਜਿਹੀ ਤੁਸੀਂ ਚਾਹੋ ਤੇ ਇਹਦੇ ਵਿੱਚ ਹਲਦੀ ਵੀ ਪਾ ਸਕਦੇ ਹੋ, ਇੱਕ ਚੁਟਕੀ। ਤੇ ਲਓ ਜੀ, ਇਹਨੂੰ ਚੰਗੀ ਤਰ੍ਹਾਂ ਰਲਾ ਲੈਣਾ, ਠੀਕ ਹੈ। ਬਿਲਕੁਲ ਮਾਮੂਲੀ ਜਿਹੀ ਤੁਸੀਂ ਹਲਦੀ ਪਾ ਸਕਦੇ ਹੋ। ਹੁਣ ਇਹਨੂੰ ਵੀ ਇਦਾਂ ਹੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ, ਠੀਕ ਹੈ ਜੀ। ਆਹ ਦੇਖੋ, ਇਦਾਂ ਕਰਕੇ ਗਾੜ੍ਹਾ ਜਿਹਾ ਬਣ ਜਾਊਗਾ। ਹੁਣ ਇਹਨੂੰ ਆਪਾਂ ਆਪਣੇ ਫੇਸ ਤੇ, ਹੱਥਾਂ ਤੇ ਅਪਲਾਈ ਕਰ ਸਕਦੇ ਹਾਂ। ਬਹੁਤ ਵਧੀਆ ਰਿਜ਼ਲਟ ਮਿਲੇਗਾ ਤੁਹਾਨੂੰ, ਦੇਖਿਓ। ਕਈਆਂ ਦੇ ਹੁੰਦਾ ਨਾ ਮੂੰਹ ਤੇ ਕਾਲੇ ਦਾਗ ਪੈ ਜਾਂਦੇ ਆ, ਹਨਾ, ਪਿੰਪਲਸ ਵਗੈਰਾ ਵੀ ਹੁੰਦੇ ਆ, ਇਹ ਕੋਈ ਨੁਕਸਾਨ ਨਹੀਂ ਦੇਗਾ। ਇਹ ਇੰਨਾ ਵਧੀਆ ਪੈਕ ਹੈ ਨਾ ਕਿ ਤੁਸੀਂ ਇਹਨੂੰ ਇਦਾਂ ਲਗਾ ਸਕਦੇ ਹੋ, ਠੀਕ ਹੈ। ਆਹ ਦੇਖੋ, ਹੱਥ ਤੇ ਲਗਾਓ ਇਦਾਂ ਦਾ ਕਰਕੇ, ਇਦਾਂ ਹੀ ਤੁਸੀਂ ਆਪਣੇ ਉਹਦੇ ਤੇ ਲਗਾ ਸਕਦੇ ਹੋ, ਫੇਸ ਤੇ, ਬਾਕੀ ਫੇਸ ਤੇ ਵੀ ਲਗਾ ਸਕਦੇ ਹੋ। ਬਹੁਤ ਵਧੀਆ ਚੀਜ਼ ਹੈ। ਇਹਦਾ ਰਿਜ਼ਲਟ ਦੇਖਿਓ ਤੁਹਾਨੂੰ, ਜੇਕਰ ਤੁਸੀਂ ਹਫ਼ਤੇ 'ਚ ਇਹਨੂੰ ਦੋ ਵਾਰ ਵੀ ਲਗਾਉਂਦੇ ਹੋ ਨਾ, ਤੇ ਮਹੀਨੇ 'ਚ ਚਾਰ ਵਾਰ ਅੱਛਾ ਰਿਜ਼ਲਟ ਮਿਲੇਗਾ ਤੁਹਾਨੂੰ। ਔਰ ਇੱਕਦਮ ਤੁਹਾਡੇ ਅੱਜ ਕੱਲ੍ਹ ਜਿਵੇਂ ਆਪਣੇ ਸਰਦੀਆਂ ਦੇ ਵਿੱਚ ਨਾ ਹੱਥ ਜੇ ਖਰਾਬ ਹੋ ਜਾਂਦੇ ਆ ਨਾ, ਮੇਰਾ ਇੱਕ ਹੱਥ ਦੇ ਵਿੱਚ ਇਦਾਂ ਹੀ ਹੋ ਗਿਆ ਸੀਗਾ। ਇੱਕ ਹੱਥ ਦੇ ਤੇ ਮੈਂ ਫਿਰ ਹਮੇਸ਼ਾ ਟਰਾਈ ਕਰਦੀ ਰਹਿੰਦੀ ਆ, ਤੇ ਇਹ ਹੱਥ ਦੇ ਵਿੱਚ ਵਿਚਾਰਾ ਅਲੱਗ ਜਿਹਾ ਹੀ ਲੱਗਦਾ ਸੀ ਮੇਰਾ। ਇਦਾਂ ਹੀ ਮੈਂ ਆਪਣੇ ਫੇਸ ਤੇ ਲਗਾਵਾਂਗੀ। ਬਾਕੀ ਮੈਂ ਦੇਖਿਓ ਤੁਸੀਂ, ਦੱਸਿਓ ਤੁਸੀਂ ਕਿੱਦਾਂ ਦਾ ਰਿਜ਼ਲਟ। ਸਾਡੀ ਅੰਮ੍ਰਿਤ ਕੌਰ ਦਾ ਬਹੁਤ ਰੰਗ ਕਾਲਾ ਸੀਗਾ ਜਦੋਂ ਆਈ ਸੀ। ਹੁਣ ਇਹ ਕਈ ਵਾਰੀ ਇਦਾਂ ਹੀ ਇਹ ਚੀਜ਼ਾਂ ਲਗਾਉਂਦੀ ਹੈ ਨਾ, ਬਹੁਤ ਫਰਕ ਪੈ ਗਿਆ। ਪੈ ਗਿਆ ਕਿ ਨਹੀਂ ਅੰਮ੍ਰਿਤ, ਸੱਚੀ ਗੱਲ ਦੱਸ। ਹੌਲੀ ਨਾ ਬੋਲਿਆ ਕਰ ਪੁੱਤ, ਸੱਚਾਈ ਦੱਸੀ ਦੀ ਹੁੰਦੀ ਵੀ ਹਾਂਜੀ ਪਿਆ ਜੀ ਮੈਨੂੰ ਬਹੁਤ ਇਹਦੇ ਨਾਲ। ਠੀਕ ਹੈ ਜੀ, ਆ ਦੇਖੋ, ਇਦਾਂ ਲਗਾਉਣਾ ਤੁਸੀਂ, ਥੋੜ੍ਹੀ ਦੇਰ ਨੂੰ ਦੇਖਿਓ ਤੁਹਾਨੂੰ ਇੱਕਦਮ ਸਾਫ਼ ਲੱਗੇਗਾ। ਇਹੀ ਇਸੇ ਤਰ੍ਹਾਂ ਮੈਂ ਫੇਸ ਤੇ ਲਗਾਵਾਂਗੀ ਆਪਣੀ, ਠੀਕ ਹੈ। ਬਾਕੀ ਮਿਲਦੀ ਹਾਂ ਜੀ, ਬਣੇ ਰਹੋ। ਤੇ ਲਓ ਜੀ, ਆ ਦੇਖੋ, ਮੈਂ ਲਗਾ ਲਿਆ ਪੈਕ ਇਸੇ ਤਰ੍ਹਾਂ। ਫਿਰ ਮੂੰਹ ਧੋਣ ਤੋਂ ਬਾਅਦ ਮੈਂ ਜਿਸ ਤਰ੍ਹਾਂ ਵੀ ਕਰਾਂਗੀ ਨਾ, ਉਹੀ ਤੁਹਾਡੇ ਨਾਲ ਦੱਸਾਂਗੀ ਤੁਹਾਨੂੰ। ਇੰਨਾ ਵਧੀਆ ਰਿਜ਼ਲਟ ਮਿਲਦਾ ਇਹਦਾ। ਹਫ਼ਤੇ ਦੇ ਵਿੱਚ ਇੱਕ ਦੋ ਵਾਰ ਤੁਸੀਂ ਲਗਾ ਸਕਦੇ ਹੋ। ਮੈਂ ਤੇ ਲਗਾਉਂਦੀ ਹਾਂ। ਮੈਂ ਉਸੇ ਤਰ੍ਹਾਂ ਦੱਸਦੀ, ਕਈ ਵਾਰੀ ਹੁੰਦਾ ਨਾ ਆਪਣੀ ਸਕਿਨ ਜਿਹੀ ਖਰਾਬ ਹੋ ਜਾਂਦੀ ਏ ਅੱਜ ਕੱਲ੍ਹ ਸਰਦੀਆਂ ਦੀ ਵਜ੍ਹਾ ਨਾਲ, ਇਹਦਾ ਤੁਹਾਨੂੰ ਬਹੁਤ ਅੱਛਾ ਰਿਜ਼ਲਟ ਮਿਲੇਗਾ, ਠੀਕ ਹੈ ਜੀ। ਤੇ ਲਓ ਜੀ, ਇੱਧਰ ਆਪਾਂ ਦੇਖੋ ਆਪਣੇ ਹੋ ਗਏ ਸੀਗੇ, ਸ਼ਲਗਮ ਆਪਣੇ ਹੋ ਗਏ ਬੋਇਲ। ਇੱਧਰ ਆਪਾਂ ਤੇਲ ਰੱਖ ਲਿਆ ਸੀ, ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਲਾਲ ਮਿਰਚਾਂ ਪਾਵਾਂਗੇ। ਇਹਦਾ ਤੜਕਾ ਨਾ ਇਦਾਂ ਹੀ ਲੱਗਦਾ ਹੈ ਜਿਵੇਂ ਆਪਾਂ ਨਾਰਮਲ ਸਾਗ ਨੂੰ ਤੜਕਾ ਲਾਉਂਦੇ ਆ ਨਾ ਜੀ, ਇਸ ਤਰੀਕੇ ਨਾਲ ਤੜਕਾ ਲਾਇਆ ਕਰੋ। ਬਹੁਤ ਟੇਸਟੀ ਤੇ ਬਹੁਤ ਵਧੀਆ ਲੱਗੇਗਾ ਤੁਹਾਨੂੰ, ਖਾਣ 'ਚ ਵੀ ਟੇਸਟ ਲੱਗੇਗਾ। ਜਿਹੜੇ ਨਹੀਂ ਵੀ ਤੁਹਾਡੇ ਘਰ ਦੇ ਖਾਂਦੇ ਹੋਣਗੇ ਨਾ, ਤੇ ਗਾਇਸ ਜ਼ਰੂਰ ਬਣਾਇਓ ਤੇ ਦੇਖਿਓ ਕਿੰਨਾ ਟੇਸਟੀ ਲੱਗੇਗਾ।
ਮੇਰੀ ਕੜਛੀ ਬੀਬੀ, ਆ ਜਾ। ਲਓ ਜੀ, ਮੈਨੂੰ ਹਮੇਸ਼ਾ ਵਧੀਆ ਲੱਗਦੀਆਂ ਜਿਹੜੀਆਂ ਮਿਰਚਾਂ ਮੈਂ ਸਾੜ ਕੇ ਪਾਉਂਦੀ ਹਾਂ ਨਾ, ਮੈਨੂੰ ਇਹ ਖਾਣ 'ਚ ਬਹੁਤ ਟੇਸਟੀ ਲੱਗਦੀਆਂ, ਠੀਕ ਹੈ ਜੀ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਹਿੰਗ। ਹਿੰਗ ਜ਼ਰੂਰ ਪਾਇਆ ਕਰੋ, ਠੀਕ ਹੈ, ਬਹੁਤ ਟੇਸਟ ਆਏਗਾ ਵਧੀਆ। ਆ ਲਓ ਜੀ, ਥੋੜ੍ਹੀ ਹਿੰਗ ਪਾਤੀ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਲਸਣ ਕੱਟਿਆ ਹੋਇਆ ਥੋੜ੍ਹਾ ਜਿਹਾ, ਜਿਵੇਂ ਤੁਹਾਨੂੰ ਲੱਗਦਾ ਨਾ ਕਿ ਲਸਣ ਹਲਕਾ ਜਿਹਾ ਬਰਾਊਨ ਹੋ ਜੇ, ਫਿਰ ਆਪਾਂ ਇਹਦੇ ਵਿੱਚ ਪਾ ਦੇਣੇ ਆਪਣਾ ਅਦਰਕ ਤੇ ਪਿਆਜ਼। ਲਓ ਜੀ, ਹੁਣ ਆਪਾਂ ਪਿਆਜ਼ਾਂ ਨੂੰ ਕਰ ਲਈਏ ਫਰਾਈ, ਫਿਰ ਆਪਾਂ ਕੱਟ ਲੈਣੇ ਉੱਧਰ ਆਪਣੇ ਟਮਾਟਰ, ਠੀਕ ਹੈ ਜੀ। ਇਹਦੇ ਵਿੱਚ ਆਪਾਂ ਤੁਸੀਂ ਪਾ ਦੇਣੇ, ਫਿਰ ਬਰਾਊਨ ਹੋ ਗਏ ਨਾ, ਫਿਰ ਟਮਾਟਰ ਕੱਟ ਕੇ ਪਾ ਦੇਣੇ, ਠੀਕ ਹੈ ਜੀ। ਹੁਣ ਆਪਾਂ ਇਹਦੇ ਵਿੱਚ ਆਪਣੇ ਟੇਸਟ ਅਨੁਸਾਰ ਪਾ ਦਾਂਗੇ ਜੀ ਨਮਕ, ਮਿਰਚ। ਨਮਕ, ਥੋੜ੍ਹੀਆਂ ਜਿਹੀਆਂ ਲਾਲ ਮਿਰਚਾਂ, ਥੋੜ੍ਹਾ ਜਿਹਾ ਗਰਮ ਮਸਾਲਾ, ਪੀਸਿਆ ਹੋਇਆ ਧਨੀਆ, ਠੀਕ ਹੈ। ਇਹਦੇ ਵਿੱਚ ਨਾ ਜਿਹੜੀ ਤੁਸੀਂ ਹਲਦੀ ਪਾਣੀ, ਵੈਸੇ ਤਾਂ ਨਾ ਹੀ ਪਾਓ, ਠੀਕ ਹੈ, ਹਲਕੀ ਜਿਹੀ ਪਾ ਦਿਓ ਥੋੜ੍ਹੀ, ਕਹਿ ਦਿੰਦੇ ਨੇ ਪਾਣੀ ਚਾਹੀਦੀ ਹੈ। ਬਿਲਕੁਲ ਜਿਵੇਂ ਸਾਗ ਨਹੀਂ ਬਣਦਾ, ਉਸ ਤਰ੍ਹਾਂ ਬਣ ਕੇ ਤਿਆਰ ਹੋ ਜਾਂਦਾ ਹੈ, ਠੀਕ ਹੈ। ਇਹਨੂੰ ਆਪਾਂ ਮਸਾਲੇ ਨੂੰ ਨਾਰਮਲ ਜਿੱਦਾਂ ਭੁੰਨਦੇ ਆ ਨਾ, ਇੱਦਾਂ ਭੁੰਨਾਂਗੇ। ਇੱਧਰ ਨਿਸ਼ਾਨ ਸਿੰਘ ਲਈ ਅਸੀਂ ਤੜਕਣ ਲੱਗੇ ਹਾਂ ਜੀ ਹੁਣ ਦਹੀਂ। ਨਿਸ਼ਾਨ ਸਿੰਘ ਜੀ ਖਾਂਦੇ ਨਹੀਂ ਹੈਗੇ। ਚਲੋ। ਤੇ ਆਹ ਦੇਖੋ ਜੀ, ਸਾਡਾ ਤੜਕਾ ਭੁੱਜ ਕੇ ਹੋ ਗਿਆ ਤਿਆਰ, ਠੀਕ ਹੈ। ਹੁਣ ਆਪਾਂ ਇਹਦੇ ਵਿੱਚ ਆਪਣੇ ਇਹਨਾਂ ਨੂੰ ਨਾ ਤੁਸੀਂ ਮੈਸ਼ ਪਹਿਲਾਂ ਵੀ ਕਰ ਸਕਦੇ ਹੋ, ਠੀਕ ਹੈ। ਜੇਕਰ ਇਹਦੇ ਵਿੱਚ ਮੈਸ਼ ਕਰਨੇ ਆ ਨਾ, ਤੇ ਇਹਦੇ ਵਿੱਚ ਪਾ ਕੇ ਵੀ ਮੈਸ਼ ਕਰ ਸਕਦੇ ਹੋ। ਇਹਨਾਂ ਦਾ ਪਾਣੀ ਬਿਲਕੁਲ ਸੁਕਾ ਲੈਣਾ, ਜਿਵੇਂ ਆਪਾਂ ਸਾਗ ਨੂੰ ਤੜਕਾ ਲਾਉਂਦੇ ਆ ਨਾ, ਸੇਮ ਇਹੀ ਤੜਕਾ ਲਾਣਾ ਇਹਨੂੰ, ਠੀਕ ਹੈ ਜੀ। ਮੈਂ ਲਿਆਵਾਂ ਹੁਣ ਤਾਜ਼ਾ ਤਾਜ਼ਾ ਆਪਣੀ ਛੱਤ ਤੋਂ ਧਨੀਆ, ਜਦ ਤੱਕ ਇਹ ਪੱਕ ਜਾਣਗੇ ਐਨ ਵਧੀਆ ਤਰੀਕੇ ਨਾਲ। ਆਹ ਦੇਖੋ ਜੀ, ਸ਼ਲਗਮਾਂ ਦੀ ਸਬਜ਼ੀ ਬਣ ਕੇ ਹੋ ਗਈ ਤਿਆਰ। ਆ ਦੇਖੋ, ਬਹੁਤ ਵਧੀਆ ਤੇ ਬਹੁਤ ਟੇਸਟੀ ਬਣਦੀ ਹੈ, ਠੀਕ ਹੈ ਜੀ। ਬਾਕੀ ਤੁਸੀਂ ਇਹਨੂੰ ਜੇਕਰ ਜ਼ਿਆਦਾਤਰ ਕੋਸ਼ਿਸ਼ ਕਰੋਗੇ ਨਾ ਕਿ ਅਸੀਂ ਇਹਨੂੰ ਮੱਕੀ ਦੀ ਰੋਟੀ ਨਾਲ ਖਾਈਏ, ਤੇ ਦੇਖਿਓ ਕਿੰਨਾ ਵਧੀਆ ਟੇਸਟ ਆਏਗਾ, ਠੀਕ ਹੈ ਜੀ। ਇਹਦੇ 'ਚ ਪਾ ਦਈਏ ਆਪਾਂ ਹੁਣ ਹਰਾ ਧਨੀਆ, ਠੀਕ ਹੈ। ਇੱਦਾਂ ਦੀ ਸਬਜ਼ੀ ਬਣਾਇਓ, ਬਲਕਿ ਮੈਨੂੰ ਕਮੈਂਟਾਂ 'ਚ ਦੱਸਿਓ ਕੌਣ ਕੌਣ ਸ਼ਲਗਮਾਂ ਦੀ ਸਬਜ਼ੀ। ਨਾਲੇ ਤੁਹਾਨੂੰ ਪਤਾ ਕਿ ਇਹ ਤਾਕਤਵਰ ਬਹੁਤ ਹੁੰਦੀ ਏ। ਜੇਕਰ ਬੱਚੇ ਵੀ ਖੁਸ਼ ਹੋ ਕੇ ਖਾਣ ਨਾ, ਤੇ ਬਹੁਤ ਵਧੀਆ ਚੀਜ਼ ਹੈ। ਅੱਜ ਪਿਛਲੇ ਜਨਮ, ਸੌਰੀ, ਪਿਛਲੇ ਜ਼ਮਾਨੇ ਦੇ ਵਿੱਚ ਨਾ ਆਪਾਂ ਸ਼ਲਗਮਾਂ ਨੂੰ ਕੱਚਿਆਂ ਨੂੰ ਹੀ ਖਾਂਦੇ ਹੁੰਦੇ ਸੀਗੇ। ਦੇਖ ਲਓ, ਸ਼ਲਗਮ ਖਾਣੇ ਖਾਂਦੀ ਮੈਂ ਹੁਣ ਵੀ, ਮੈਨੂੰ ਬਹੁਤ ਟੇਸਟੀ ਲੱਗਦੇ ਆ। ਪਰ ਅੱਜ ਕੱਲ੍ਹ ਦੇ ਬੱਚੇ ਨਾ ਕੱਚੀਆਂ ਸਬਜ਼ੀਆਂ ਖਾਂਦੇ ਤੇ ਨਾ ਇਹ ਵਾਲੀਆਂ ਪੱਕੀਆਂ ਖਾਂਦੇ।
ਤੇ ਬਲਕਿ ਬਣਾ ਕੇ ਦਿਆ ਕਰੋ, ਇਹ ਤਰੀਕੇ ਨਾਲ ਬਣਾਇਓ, ਦੇਖਿਓ ਤੁਹਾਡੇ ਬੱਚੇ ਬਹੁਤ ਖੁਸ਼ ਹੋ ਕੇ ਖਾਣਗੇ। ਬਾਕੀ ਮਿਲਦੀ ਹਾਂ ਜੀ ਤੁਹਾਨੂੰ ਕੱਲ੍ਹ ਨਵੇਂ ਵਲੌਗ ਵਿੱਚ। ਆ ਦੇਖੋ, ਇਦਾਂ ਦੀ ਸਬਜ਼ੀ ਤੁਸੀਂ ਬਣਾਇਓ, ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ, ਠੀਕ ਹੈ ਜੀ। ਪਿਆਰਾ ਜਿਹਾ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਮਿਲਦੀ ਹਾਂ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ। ਆ ਜਾਓ ਜਿਹਨੇ ਜਿਹਨੇ ਖਾਣੀ ਹੈ, ਜਿਹਨੂੰ ਜਿਹਨੂੰ ਵਧੀਆ ਲੱਗੇ ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ, ਠੀਕ ਹੈ ਜੀ। ਬਾਏ।